ਅੱਜ ਆਪਾਂ ਭੈਣਾਂ ਵਾਸਤੇ ਲੈ ਕੇ ਆਏ ਆ ਜੀ ਚਾਕਲੇਟ ਬਰਬਰੀ ਬੇਸ ਦੇ ਉੱਪਰ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਜੀ। ਐਮਬਰਾਇਡਰੀ ਚੈੱਕ ਕਰ ਲਓ ਜੀ, ਔਰਗੰਜਾ ਦਾ ਪ੍ਰਿੰਟ ਪੈਚ ਲੱਗਿਆ ਹੋਇਆ, ਨਾਲ ਐਮਬਰਾਇਡਰੀ ਦੇਖੋ ਕਿੰਨੀ ਸ਼ਾਨਦਾਰ ਕੋਈ ਕੀਤੀ ਹੋਈ ਆ, ਕੋਈ ਸਿੱਪੀ ਵਰਕ ਨਹੀਂ ਹੈਗਾ ਜੀ, ਬਹੁਤ ਹੀ ਸ਼ਾਨਦਾਰ ਆ। ਇਹ ਤੋਂ ਬਾਅਦ ਦੇਖੋ ਜੀ ਗਲਾ ਜੀ, ਗਲੇ ਉੱਪਰ ਵੀ ਔਰਗੰਜਾ ਦਾ ਪ੍ਰਿੰਟ ਪੈਚ ਲੱਗਿਆ ਹੋਇਆ, ਐਮਬਰਾਇਡਰੀ ਬਹੁਤ ਸੋਹਣੀ ਕੀਤੀ ਹੈ, ਸਾਫ ਸੁਥਰਾ ਕੰਮ ਕੀਤਾ, ਸਾਰਾ ਬੁਟੀਕ ਸਟਾਈਲ ਬਣਿਆ ਸੂਟ ਆ ਜੀ। ਬਿਲਕੁਲ ਨਵਾਂ ਬੇਸ ਆ ਜੀ, ਚਾਕਲੇਟ ਬਰਬਰੀ ਜੀ। ਤੇ ਹੁਣ ਤੁਸੀਂ ਚੈੱਕ ਕਰੋ ਦੁਪੱਟਾ ਜੀ, ਸੀਕੁਐਂਸ ਦਾ ਦੁਪੱਟਾ ਜੀ, ਮਸਲੀਨ ਦਾ ਫੋਰ ਸਾਈਡ ਲੈਸ ਦਾ ਕੰਮ ਕੀਤਾ ਹੋਇਆ ਜੀ। ਲਓ ਚੈੱਕ ਕਰੋ, ਸੀਕੁਐਂਸ ਦਾ ਦੁਪੱਟਾ ਜੀ, ਫੋਰ ਸਾਈਡ ਨਾਲ ਬਹੁਤ ਹੀ ਸ਼ਾਨਦਾਰ ਲੈਸ ਲੱਗੀ ਹੋਈ ਆ, ਜਿਹੜਾ ਕਿ ਮਾਰਕੀਟ ਦੇ ਵਿੱਚ ਸੇਲ ਹੁੰਦਾ ਜੀ ਹਜ਼ਾਰ ਬਾਰਾਂ ਸੌ ਦਾ ਜੀ, ਆਪਾਂ ਆਫਰ ਦੇ ਵਿੱਚ ਲੈ ਕੇ ਆਇਆ ਸਿਰਫ ਸੱਤ ਸੌ ਪੰਜਾਹ ਦਾ ਜੀ। ਪੂਰਾ ਮਾਰਕੀਟ ਸਰਚ ਕਰ ਲਓ ਜੀ, ਇਸ ਤਰ੍ਹਾਂ ਦਾ ਆਰਟੀਕਲ ਤੁਹਾਨੂੰ ਕਿਤੋਂ ਨਹੀਂ ਮਿਲਦਾ ਹੈਗਾ ਜੀ। ਜੇ ਮਿਲੂਗਾ ਵੀ ਤਾਂ ਹਜ਼ਾਰ ਬਾਰਾਂ ਸੌ ਦਾ ਮਿਲੂਗਾ ਜੀ। ਆਪਾਂ ਆਫਰ ਦੇ ਵਿੱਚ ਲੈ ਕੇ ਆਏ ਸਿਰਫ ਸੱਤ ਸੌ ਪੰਜਾਹ ਜੀ। ਕਲਰ ਆਪਣੇ ਰੈਡੀ ਕਰਾਏ ਨੇ ਚਾਰ ਜੀ, ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਅਠੱਤਰ ਤਿੰਨ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ। ਅਲੀਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਲਓ ਜੀ, ਜ਼ਿਲ੍ਹਾ ਮਾਨਸਾ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਪਹਿਲਾ ਕਲਰ ਹੈਗਾ ਜੀ ਗੋਲਡਨ ਸਕਿਨ ਜਿਹਾ ਜੀ, ਬਲੈਕ ਸ਼ੇਡ ਆ ਗਿਆ, ਕਰੀਮ ਸ਼ੇਡ ਆ ਗਿਆ ਜੀ, ਲਾਸਟ ਕਲਰ ਹੈਗਾ ਜੀ ਮੌਸ ਕਲਰ। ਚਾਰ ਕਲਰ ਨੇ, ਬਹੁਤ ਹੀ ਪਿਆਰਾ ਆਰਟੀਕਲ ਹੈ, ਬਿਲਕੁਲ ਨਵਾਂ ਜੀ, ਚਾਕਲੇਟ ਬਰਬਰੀ ਬੇਸ ਆ ਜੀ। ਐਮਬਰਾਇਡਰੀ ਦੇਖੋ ਕਿੰਨੀ ਸ਼ਾਨਦਾਰ ਕੀਤੀ, ਕੋਈ ਸਿੱਪੀ ਸਤਾਰਾ ਨਹੀਂ ਵੀ ਖਰਾਬ ਹੋ ਜਾਊਗਾ ਜੀ।